ਲਾਈਟ ਦਾ ਬੰਦੇ ਨੇ ਤਾਂ ਲਿਆ ਦੋ ਆਹ ਤਾਂ।
ਕਿਆ ਉਹ ਅੱਗੇ ਆ।
ਸਿੱਧਾ ਹੀ ਬਾਹਰ ਦਾ ਹੁੰਦਾ ਆਹ ਇਹਦਾ ਉਹ ਸਿੱਧਾ ਜਿਹਾ।
ਅੱਗੇ ਆ।
ਹੁਣ
ਸਿੱਧਾ ਹੀ ਚੱਲੀ ਜਾਣਾ, ਤੁਰ ਕੇ ਜਾਣਾ ਪੈਣਾ ਮੈਨੂੰ ਲੱਗਦਾ। ਵਾਹਿਗੁਰੂ ਵਾਹਿਗੁਰੂ। ਜੀ ਮੁੰਡੇ ਟਰੈਕਟਰ ਟਰਾਲੀ ਚੱਕ ਲਈ ਆ, ਚਾਬੀ ਲੈ। ਮੁੰਡਿਓ, ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ। ਮਸ਼ੀਨ ਚੱਕ ਲਈ ਆ, ਫੇਰ ਬੜੀ ਐ ਨੂੰ ਪੁੱਠੇ ਪਾਸੇ ਨੂੰ ਚੱਲਣ ਲੱਗ ਗਈ। ਇਹ ਤਾਂ ਥੋੜੇ ਦਿਨਾਂ 'ਚ। ਵਾਹਿਗੁਰੂ ਸਤਿਨਾਮ। ਟਰੈਕਟਰ 'ਚ ਦੇਖੀ ਕੱਪੜਾ? ਕੋਈ ਨੀ, ਉਹ ਦੇਖ ਲਾ।
ਹਾਂਜੀ, ਕੀ ਹਾਲ ਹੈ ਬਾਈ? ਆਪਾਂ ਨੇ ਕਰ ਲਈ ਦੁਬਾਰੇ ਮਸ਼ੀਨ ਅੱਜ ਫੇਰ ਲੋਡ। ਇੱਧਰ ਰੱਖੀ ਮਾੜੀ ਜੀ।
ਠੀਕ ਆ, ਮੜਾ ਬੂਮ ਡਾਊਨ ਰੱਖੀ, ਤਾਰ ਵੀ ਆ। ਉਹ ਲਾਡੀ, ਪਰਾਂ ਰਹਿ ਪਰਾਂ। ਬਸ ਚੱਲ ਚੱਲ। ਹੈਲੋ ਹੈਲੋ, ਮੈਂ ਕਿਹਾ ਜੀ ਮੈਂ ਆ ਰਹੀ ਜੀ, ਨਾਲ ਮਸ਼ੀਨ ਲੈ ਕੇ ਆ ਰਹੇ ਹਾਂ ਦੂਈ ਜੀ। ਮੈਂ ਸਮਝ ਗਿਆ ਜੀ, ਜੱਗੇ ਬਾਈ ਨੇ ਦੱਸਤਾ ਤਾ, ਕਹਿੰਦਾ ਵੱਧ ਚੱਕੋ ਜੀ, ਕਹਿੰਦਾ ਘੱਟ ਕਰ ਦੋ। ਉਹੀ ਜੀ। ਹਾਈ।
ਮੁੰਡਿਓ, ਬਾਬੇ ਦਾ ਨਾਮ ਤੇ ਆ ਗਏ ਤੇ ਫੱਟੇ ਚੱਕਦੇ ਆ ਤੇ ਰਾਣੀ ਸੁੰਦਰਾ ਕਰ ਲਿਆ ਲੋਡ। ਅੱਜ ਉੱਥੇ ਤਾਰਦਾ ਓਏ ਤੇ ਫਿਰ ਚਲਾਉਂਦੇ ਆ ਅੱਜ। ਤੇ ਬਸ ਨੀਂਦ ਜੀ ਤਾਂ ਆ ਰਹੀ ਆ ਤੇ ਫਿਰ ਵੀ ਹੁਣ ਕਰਨਾ ਤਾਂ ਪੈਣਾ ਹੈ, ਕਿਉਂਕਿ ਨੀਂਦ ਤਾਂ ਕੱਢੀ ਹੋਈ ਆ ਵੈਸੇ, ਅੱਖਾਂ ਹੀ ਲਾਲ ਜਿਹੀਆਂ ਹੋਈਆਂ ਹੋਈਆਂ ਤੇ ਕਿਉਂਕਿ ਫਿਰ ਦਿਨੇ ਇਹ ਸੋਣੇ ਦਾ ਤਾਂ ਇਹੀ ਹਾਲ ਹੁੰਦਾ। ਤੇ ਬਸ ਹੁਣ ਜਾ ਕੇ ਤਾਰਦੇ ਆ ਉੱਥੇ। ਚਲੋ, ਸ਼ਰਮ ਤਾਂ ਨਹੀਂ ਹੈ ਤੁਹਾਨੂੰ? ਕਿੱਥੇ ਫਿਰਦੇ ਆ? ਚੱਕ ਲੈਣੇ ਮੈਂ ਸਾਰੇ। ਲੈ ਦੇਖ ਲਓ, ਹੈਂ, ਤੁਹਾਨੂੰ ਸ਼ਰਮ ਨਹੀਂ ਹੈ? ਲੈ ਸਾਰਿਆਂ ਨੂੰ ਤੇ ਰੋਡ 'ਤੇ ਲਈ ਫਿਰਦੇ। ਚੱਲ ਲੈ ਚਲੋ। ਓਏ ਤੂੰ ਕਿੱਥੇ ਬੈਠਾ? ਚੱਲ ਐ ਮਰਨਾ ਤੁਸੀਂ, ਇੰਨਾ ਸ਼ੁਕਰ ਕਰੋ ਮੈਂ ਤੁਹਾਨੂੰ ਦੇਖ ਲਿਆ। ਆਲਣਾ ਕਿੱਥੇ ਆ ਪਹਿਲਾਂ ਇਹ ਦੱਸੋ ਮੈਨੂੰ। ਉਹ ਬਹਿ ਜਾ ਟਿੱਕੇ, ਗਿਰ ਜੂੰਗਾ, ਉਹ ਗਿਰ ਜੂੰਗਾ। ਲੈ ਫੜ ਫੜ ਲੈ, ਸਾਂਭ ਲੈ ਇਹਨਾਂ ਨੂੰ। ਜੇ ਹੁਣ ਉੱਪਰ ਆਏ ਫਿਰ ਹਿਸਾਬ ਲਾ ਲਿਓ। ਓਏ ਇੱਧਰ ਗੱਲ ਕਰ, ਹੈਂ, ਸਾਂਭ ਲੈ ਲੈ। ਮੈਂ ਹੀ ਚੰਗਾ ਬੰਦਾ ਦਾ, ਕੋਈ ਹੋਰ ਹੁੰਦਾ ਉੱਪਰ ਚੜਾ ਦਿੰਦਾ। ਠੀਕ ਜਾ ਹੁਣ ਤਾਂ, ਨਹੀਂ ਤੇਰੀ ਕਟਾਈ ਹੋਊਗੀ। ਹੋਰ ਤਾਂ ਨਹੀਂ ਰਹਿ ਗਿਆ ਕੋਈ? ਇੰਨਾ ਸ਼ੁਕਰ ਹੌਲਾ ਦਾ ਹੈ, ਹੌਲੀ ਆ ਰਿਹਾ ਦਾ, ਸੌਰੀ ਮੈਂ ਹੌਲਾ ਨਹੀਂ ਦਾ। ਨਹੀਂ ਕਿੱਥੇ ਰੁਕਦੀ ਹੈ ਯਾਰ, ਇਹ ਰੁਕਣ ਦਿੰਦੀ ਹੈ ਵਿਚਾਰੀ, ਪਿੱਛੇ ਪਾਈ ਵੀ ਹੈ ਜਿਹੜੀ। ਜੇ ਹੁਣ ਲਿਆਈ ਰੋਡ ਪਾ ਫਿਰ ਜਾਣਦੀ ਰਹੀ। ਹਾਂ, ਹੁਣ ਲਾਸਟ ਵਾਰੀ ਕਹਿ ਰਿਹਾ ਯਾਰ, ਇਹ ਵੀ ਧੋਖੇਬਾਜ਼ ਆ। ਹਾਂਜੀ ਮੁੰਡਿਓ, ਮਸ਼ੀਨ ਲੈ ਕੇ ਪਹੁੰਚ ਗਏ ਆ ਟੱਕ 'ਚ। ਆ ਜੀ ਦਾ ਕਦੇ ਮੁੜ ਜੀ ਦਾ, ਬਸ ਇਹੀ ਕੰਮ ਆ।
ਫਿਰ ਨਾ ਯਾਰ ਭਰਤ ਲਿਆ ਹੋਇਆ ਆਪਾਂ ਨੇ ਤਿੰਨ ਤਿੰਨ ਸੌ ਗੱਡੀ ਦਾ, ਢਾਈ ਤਿੰਨ ਸੌ ਗੱਡੀ ਪੈਣੀ ਆ। ਉੱਥੇ ਪਲਾਟ ਲਿਆ ਹੋਇਆ, ਮਿੱਟੀ ਪਾਉਂਦੇ ਆ ਉਹਦੀ ਚੁੰਨੀ। ਕੰਮ ਆਪਣਾ ਚੱਲ ਜਾਣਾ ਦਾ। ਕੁਛ ਕੁ ਦਿਨ ਹਨੀ ਬਿਮਾਰ ਰਿਹਾ, ਹਾਂ ਚਾਰ ਪੰਜ ਦਿਨ ਇਹ ਬਿਮਾਰ ਹੋਣੇ ਕਰਕੇ ਉੱਧਰ ਉਲਝੇ ਰਹੇ। ਉਹ ਤੋਂ ਬਾਅਦ ਆਪਣਾ ਉਹ ਮੁੰਡੇ ਵਾਲਾ ਕੰਮ ਹੋ ਗਿਆ ਹੈ ਨਾ, ਔਰ ਤੁਹਾਨੂੰ ਦੱਸਿਆ ਹੀ ਸੀਗਾ ਵਿਚਾਰਾ, ਉਹ ਉੱਧਰ ਉਲਝੇ ਰਹੇ। ਫਿਰ ਉਹਦੇ ਭੋਗ ਤੋਂ ਬਾਅਦ ਆ ਸੋਮਵਾਰ, ਅੱਜ ਸ਼ਾਇਦ ਦੋ ਦਿਨ ਉਹ ਚੱਲਿਆ, ਹਾਂ ਅੱਜ ਸ਼ਾਇਦ ਮੰਗਲਵਾਰ, ਨਹੀਂ ਮੰਗਲਵਾਰ ਨਹੀਂ, ਬੁੱਧਵਾਰ ਜਾਂ ਵੀਰਵਾਰ ਆਊਗਾ ਸ਼ਾਇਦ ਅੱਜ, ਮੇਰੇ ਯਾਦ ਨਹੀਂ ਪੱਕਾ। ਅਤੇ ਅਤੇ ਸੋਮਵਾਰ ਨੂੰ ਹੁਣ ਉਹਦਾ ਭੋਗ ਪਿਆ ਸੀਗਾ ਮੁੰਡੇ ਦਾ, ਪਤਾ ਨਹੀਂ ਐਤਵਾਰ ਦਾ ਸੀਗਾ, ਹਾਂ ਸੋਮਵਾਰ ਨੂੰ ਆਪਾਂ ਨੇ ਕੰਮ ਚਲਾਇਆ ਸੀਗਾ। ਅਤੇ ਦੋ ਰਾਤਾਂ ਲਾਈਆਂ ਹੁਣ ਜੇ ਸੀ ਬੀ ਨਾਲ, ਅਤੇ ਦੋ ਰਾਤਾਂ ਲੱਗੀਆਂ ਅਤੇ ਜੇ ਸੀ ਬੀ ਨਾਲ ਯਾਰ ਛੋਟੀ ਬਾਗਟ ਆ, ਮਸ਼ੀਨ ਪੁਰਾਣੀਆਂ, ਗੱਡੀਆਂ ਬੜੀਆਂ, ਸਾਰੀ ਰਾਤ 'ਚ ਬਾਰਾਂ ਕੁ ਗੱਡੀਆਂ ਭਰੀਆਂ ਮੈਂ ਜ਼ੋਰ ਲਾ ਕੇ। ਫਿਰ ਉਹ ਢਾਈ ਤਿੰਨ ਵਜੇ ਤੱਕ ਕੰਮ ਚਲਾਉਂਦੇ ਹੁੰਦੇ ਆ। ਫਿਰ ਯਾਰ ਗੱਲ ਐਂ ਆ, ਮਸ਼ੀਨ ਨਾਲ ਗੱਡੀ ਅੱਧੇ ਕੁ ਪੌਣੇ ਅੱਧਾ ਘੰਟਾ ਖਾ ਜਾਂਦੀ ਸੀ ਗੱਡੀ ਭਰਨੇ ਨੂੰ। ਫਿਰ ਮੈਂ ਹੀ ਭਰਦਾ ਤਾਂ ਫਿਰ ਯਾਰ ਹੰਭ ਜਾਂਦਾ ਤਾ ਭਰ ਭਰ ਕੇ, ਗੱਡੀ ਪਾ ਗੱਡੀ, ਗੱਡੀ ਪਾ ਗੱਡੀ, ਹੈਂ ਖੜ੍ਹੀ ਓ ਰਹਿੰਦੀ ਸੀ ਹਜੇ। ਫਿਰ ਜਦ ਨੂੰ ਮੈਂ ਦੂਈ ਹਜੇ ਥੋੜ੍ਹੀ ਬਹੁਤੀ ਰਹਿੰਦੀ ਹੁੰਦੀ ਸੀ, ਜਦ ਨੂੰ ਦੁਬਾਰੇ ਗੱਡੀ ਖਾਲੀ ਕਰਕੇ ਆ ਜਾਂਦੀ ਸੀ। ਫਿਰ ਉਹਦੇ ਕਰਕੇ ਦੋ ਰਾਤਾਂ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਔਖੀਆਂ ਸੌਖੀਆਂ ਚਲਾਈਆਂ ਮੈਂ, ਇੱਕ ਦਿਨ ਦਸ ਬਾਰਾਂ ਗੱਡੀਆਂ ਭਰਦੇ ਰਹੇ। ਫਿਰ ਹੁਣ ਮੈਂ ਤਾਂ ਹੀ ਇਹ ਕਹਿ ਕੇ ਮਸ਼ੀਨ ਧਰਵਾਈ ਹੈ, ਕਿਉਂਕਿ ਯਾਰ ਫਿਰ ਚੱਕਰ ਵੀ ਘੱਟ ਲੱਗਦੇ, ਨਹੀਂ ਪਹਿਲਾਂ ਚੌਦਾਂ ਸਤਾਰਾਂ ਅਠਾਰਾਂ ਸੌ ਚੱਕਰ ਲੱਗ ਜੇ ਕਰਦੇ ਦੋਏ ਗੱਡੀਆਂ ਦੇ, ਹੁਣ ਚੱਕਰ ਵੀ ਘੱਟ ਲੱਗਦੇ ਆ। ਅਤੇ ਫਿਰ ਮੈਂ ਵੀ ਹੈਰਾਨ ਹੁੰਦਾ ਯਾਰ, ਤਾਂ ਕਰਕੇ ਇਹ ਮਸ਼ੀਨ ਮੰਗਵਾਈ ਆ। ਅਤੇ ਹੁਣ ਉਹ ਡੀਜ਼ਲ ਲੈਣ ਗਏ ਹੋਏ ਆ ਬਾਈ, ਉਹਨਾਂ ਦਾ ਤਾਂ ਕੰਮ ਯਾਰ, ਜਿਹੜੇ ਸਾਡੇ ਓਨਰ ਉਹਨਾਂ ਦਾ ਤਾਂ ਕੰਮ ਇਹੋ ਜਿਹੀ ਆ। ਹਾਂ ਬਸ ਫਿਰ ਤਾਂ ਕਰਕੇ ਆਪ ਨੂੰ ਸਾਂਭਣਾ ਪੈਂਦਾ ਕੰਮ, ਹੁਣ ਸਾਰੀ ਜ਼ਿੰਮੇਵਾਰੀਆਂ ਆਪਣੇ ਪਰ ਆ, ਆਪ ਨੂੰ ਦੇਖ ਕੇ ਆਪਣੇ ਹਿਸਾਬ ਨਾਲ ਕੰਮ ਚਲਾਉਣਾ ਪੈਂਦਾ। ਉਹਨਾਂ ਨੂੰ ਤਾਂ ਕੁਛ ਨਹੀਂ ਪਤਾ ਹੁੰਦਾ ਉਹਦਾ, ਉਹਨਾਂ ਨੇ ਬਸ ਸਵੇਰੇ ਦੱਸੀ ਤਾ ਕਿ ਹਾਂ ਅਸੀਂ ਰਾਤ ਲਾ ਲਈ ਆ, ਇਹ ਜਿਹਾ ਸਿਸਟਮ ਆ ਉਰੇ। ਅਤੇ ਬਸ ਹੁਣ ਮੈਂ ਗੁਟਕੇ ਗੱਟਕੇ ਲਾ ਲਵਾਂ, ਇੰਨੇ ਉਹ ਆ ਜਾਣਗੇ, ਫਿਰ ਟਰਾਲੀ ਕੱਢ ਕੇ ਫਿਰ ਇਹਨੂੰ ਉਤਾਰਦੇ ਹਾਂ ਉਹਦੇ ਅਤੇ ਫਿਰ ਚਲਾਉਂਦੇ ਹਾਂ, ਦੇਖਦੇ ਹਾਂ। ਅੱਜ ਡੀਜ਼ਲ ਹੈ ਨਹੀਂ ਇਹਦੇ 'ਚ, ਡੀਜ਼ਲ ਲੈਣ ਗਏ ਆ ਉਹ। ਹੁਣ ਡੀਜ਼ਲ ਵੀ ਆਪ ਲੈ ਕੇ ਆਉਣਾ ਪੈਂਦਾ, ਦੱਸੋ ਇਹੋ ਜਿਹੇ ਦਾ ਕੰਮ ਆ। ਹੁਣ ਉਹਨਾਂ ਨੂੰ ਚਾਹੀਦਾ ਤਾਂ ਹੁਣ ਆਏ ਆਉਂਦੇ ਸਾਰੇ ਪਹਿਲਾਂ ਟਰੈਕਟਰ ਗਿਆ ਹੋਇਆ ਤਾਂ ਡਰਾਈਵਰ ਦੇ ਘਰਾਂ, ਉੱਥੇ ਚੱਲਦੇ ਤੇ ਉੱਥੇ ਤੋਂ ਟਰੈਕਟਰ ਚੱਕਿਆ, ਟਰੈਕਟਰ ਚੱਕ ਕੇ ਟਰਾਲੀ ਚੱਕੀ, ਫਿਰ ਟਰਾਲੀ ਚੱਕ ਕੇ ਮਸ਼ੀਨ ਲੋਡ ਕਰੀ, ਲੋਡ ਕਰਕੇ ਉਰੇ ਲਿਆਏ। ਹੁਣ ਡੀਜ਼ਲ ਲਿਆਉਂਗੇ, ਫਿਰ ਪਾਉਂਗੇ, ਫਿਰ ਚਲਾਉਂਗੇ, ਫਿਰ ਸਵੇਰੇ ਟਰੈਕਟਰ ਛੱਡ ਕੇ ਆਉਣਾ ਪੈਣਾ। ਦੱਸ ਕਿੰਨੇ ਕੰਮ ਯਾਰ। ਆਹ ਦੇਖੋ ਇੱਕ ਚੀਜ਼ ਦਿਖਾਉਂਦਾ ਤੁਹਾਨੂੰ, ਆਟੋਮੈਟਿਕ ਟਰਾਲੀ ਦੀ ਅੰਬੀ ਆ ਗਈ ਕਿਤੇ ਤੋਂ, ਝਾੜ ਝੂੜਾਂ 'ਚ ਫਸ ਕੇ ਆਈ ਹੋਣੀ। ਤੇ ਦੇਖ ਲਾ ਕਿੰਨੀ ਘੈਂਟ ਮੇਰਾ ਦੋਸਤ ਹੈ, ਵੈਸੇ ਫਰੈਂਡ ਆ, ਫੀਮੇਲ ਫਰੈਂਡ ਆ ਇਹ, ਬੋਏ, ਇਹ ਵੀ ਫੀਮੇਲ ਆ, ਉਹ ਬੋਏ ਆ, ਇਹ ਮੇਰੀ ਫੀਮੇਲ ਫਰੈਂਡ ਆ। ਤੇ ਫਿਰ ਵੀ ਦੇਖ ਲਓ ਕਿੰਨਾ ਕਰਦੇ ਆ ਮੇਰੇ, ਮੈਨੂੰ ਅੰਬੀ ਦੇ। ਰੱਖੂੰਗਾ ਮੈਂ ਸਾਂਭ ਕੇ, ਟੈਨਸ਼ਨ ਨਾ ਲੈ ਤੂੰ, ਆਪਾਂ ਖਾਊਂਗੇ ਦੋ ਜਣੇ ਮਿਲ ਕੇ, ਠੀਕ ਆ।
ਲੈ ਵੀ ਮੁੰਡੋ, ਆਪਰੇਟਰ ਮੁੰਡਾ ਮਸ਼ੀਨ ਲੱਗਿਆ ਤਾਰਨ ਤੇ ਹੁਣੀ ਹੁਣੀ ਲੋਡ ਕਰਕੇ ਲਿਆਏ ਆ ਆਪਾਂ। ਉਹ ਗੱਡੀਆਂ ਵੀ ਆ ਚੁੱਕੀਆਂ ਆਪਣੀਆਂ। ਉਹ ਮੋਟੂ ਬਾਈ ਆਪਣਾ, ਇਹ ਪਤਲੂ ਬਾਈ ਆ। ਇਹ ਮੁੰਡਾ ਆਪਣਾ ਮਨਦੀਪ ਸਿੰਘ ਟਰਾਲੀ ਤੋਂ ਦੇਖੋ ਜੀ ਲੱਗਿਆ ਮਸ਼ੀਨ ਲਾਉਣ। ਜ਼ਬਰਦਸਤ ਹੈ ਯਾਰ, ਕੰਮ ਰਿਸਕ ਵਾਲਾ ਹੀ ਹੈ ਸਾਲਾ। ਹਾਂ ਜੀ ਹਾਂ, ਰਿਸਕ ਪੂਰਾ ਹੀ। ਹਾਂ ਜੀ ਹਾਂ, ਬਸ ਤੁਸੀਂ ਦੇਖਦੇ ਜਾਓ ਮੁੰਡਿਓ। ਤੇ ਥੱਲੇ ਲੱਗ ਗਈ ਹੈ ਤੇ ਕੋਸ਼ਿਸ਼ ਤੇ ਪੂਰੀ ਕੀਤੀ ਆਪਰੇਟਰ ਨੇ ਵੀ ਲਾਉਣ ਦੀ। ਹਾਂ, ਵਧੀਆ ਲਾ ਰਿਹਾ ਜੀ, ਇਹੋ ਜਿਹੀ ਗੱਲ ਨਹੀਂ, ਕੋਈ ਉਹ ਨਹੀਂ ਹੈ। ਬੈਲੈਂਸ ਸਹੀ ਬਣਾਉਣਾ ਪੈਂਦਾ ਜੀ, ਇਹ ਕੋਈ ਵੱਡੀ ਗੱਲ ਨਹੀਂ ਹੈ। ਸਿਰਫ ਆਪਾਂ ਨੂੰ ਆਪਣਾ ਦਿਮਾਗ ਲਾਉਣਾ ਪੈਂਦਾ ਜੀ। ਦੇਖੋ ਜੀ, ਦਿਮਾਗ ਤੇ ਬੜਾ ਕੁਛ ਨਹੀਂ ਹੈ ਜੀ। ਮਸ਼ੀਨਰੀ ਵੀ ਅਕਸਰ ਨੂੰ ਬੰਦੇ ਨੇ ਬਣਾਈ ਆ, ਬੰਦੇ ਦੇ ਉੱਪਰ ਨੂੰ ਕੋਈ ਚੀਜ਼ ਨਹੀਂ ਹੈ, ਪਰ ਹੈਗੀ ਜ਼ਰੂਰ ਹੈ ਜੀ। ਉਹ ਉੱਪਰ ਵਾਹਿਗੁਰੂ ਸਭ ਤੋਂ ਬੜਾ ਜੀ, ਅਕਾਲ ਪੁਰਖ ਮਹਾਰਾਜ ਉਹੀ ਆ ਉੱਪਰ ਸਭ ਤੋਂ ਬੜਾ ਉਹੀ ਹੈ ਜੀ। ਕਹਿਣ ਦਾ ਮਤਲਬ ਜੀ ਮਸ਼ੀਨਰੀ ਤੇ ਕੋਈ ਬਣਾਈ ਬੰਦੇ ਨੇ। ਆਹ ਦੇਖੋ ਜੀ, ਲਾਉਣੇ ਦਾ ਢੰਗ ਤੇ ਚੜਾਉਣੇ ਦਾ ਢੰਗ ਤੁਸੀਂ ਦੇਖ ਰਹੇ ਹੋ ਦਰਸ਼ਕੋ ਵੀਰੋ। ਦੇਖੋ ਜੀ, ਤੇ ਐਦਾਂ ਉਹ ਖੜਿਆ ਆਪਣਾ ਟਰੈਕਟਰ, ਟਰੈਕਟਰ ਤੇ ਬਾਹਰ ਕੱਢਣਾ ਪੈਂਦਾ। ਆਹ ਦੇਖੋ, ਆਰਾਮ ਗੱਲ ਛੱਡਣੀ ਪੈਂਦੀ ਹੈ ਜੀ, ਬਹੁਤ ਹੌਲੀ ਹੌਲੀ। ਆਹ ਦੇਖੋ, ਹਾਂ ਹਾਂ ਆ ਜਾਓ ਜੀ। ਹੈਂ।
ਲਓ ਜੀ ਮੁੰਡੇ, ਦੋ ਵੱਜ ਗਏ ਆ ਤੇ ਕੰਮ ਕੋਈ ਹੋਰੇ ਹੋ ਗਿਆ। ਅੱਧੀ ਗੱਡੀ ਭਰ ਕੇ ਭੇਜੀ ਆ, ਮਸ਼ੀਨ ਦਾ ਪੈਪ ਪਾਟ ਗਿਆ, ਮਤਲਬ ਰਿੰਗ ਕੱਟ ਗਿਆ ਉੱਥੇ ਤੋਂ, ਜ਼ਿਆਦਾ ਲੀਕ ਲੱਗ ਗਿਆ ਕਰਨ, ਤੇ ਤਾਂ ਕਰਕੇ ਹੁਣ ਥੱਲੇ ਬਾੜਤੀ ਆ। ਨਹੀਂ ਤਾਂ ਉੱਧਰ ਖੜਾ ਕੇ ਆਉਂਦੇ ਹੁੰਦੇ, ਅੱਜ ਟੱਕ 'ਚ ਖੜਾਤੀ ਆ, ਕਿਉਂ ਕਿਹੜਾ ਜਾਊਗਾ ਇੰਨੀ ਦੂਰ। ਤੇ ਬਸ ਟਰੈਕਟਰ ਹੁਣ ਘਰਾਂ ਖੜਾਉਣਾ ਜਾ ਕੇ। ਗੱਡੀ ਆ ਬਾਈ ਵੀ ਖਾਲੀ ਭੇਜ ਰਹੇ ਆ ਹੁਣ ਟੱਕ 'ਚ, ਦੋਏ ਗੱਡੀਆਂ ਆ ਕੇ ਖੜ ਗਈਆਂ ਜੀ। ਬਸ ਹੁਣ ਚੱਲਦੇ ਆ ਬਾਹਰ।